ਛੇ ਸਨੈਚਰਸ ਨੂੰ ਐਪਰੀਹੈਂਡ ਕੀਤਾ। ਇਹਨਾਂ ਛੇਆਂ ਸਨੈਚਰਸ ਦੇ ਨਾਲ ਸਾਡੇ ਦੋ ਪੁਰਾਣੇ ਪਰਚੇ ਸਨੈਚਿੰਗਸ ਦੇ ਟਰੇਸ ਹੋਏ ਹੈ ਤੇ ਦੋ ਨਵੀਆਂ ਐਫ ਆਈ ਆਰਸ ਰਜਿਸਟਰ ਕੀਤੀਆਂ ਗਈਆਂ। ਇਹਨਾਂ ਦੇ ਕੋਲੋਂ ਹੁਣ ਤੱਕ ਅ, ਦੋ ਚੋਰੀ ਦੇ ਬਾਈਕ, ਇੱਕ ਸਨੈਚਡ ਹੋਈ ਹੋਈ ਐਕਟਿਵਾ ਤੇ ਇਹਨਾਂ ਦੇ ਵੱਲੋਂ ਵਾਰਦਾਤਾਂ ਵਿੱਚ ਯੂਜ਼ ਕੀਤੇ ਜਾਣ ਵਾਲਾ ਇੱਕ ਬੁਲੇਟ ਮੋਟਰਸਾਈਕਲ ਤੇ ਇੱਕ ਹੋਰ ਏ ਵਨ ਮੋਟਰਸਾਈਕਲ ਬਰਾਮਦ ਹੋਇਆ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਸੋਨੇ ਦੇ ਗਹਿਣੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਹੋਏ ਹਨ ਤੇ ਵਿਦੇਸ਼ੀ ਕਰੰਸੀ, ਲੋਕਾਂ ਦੇ ਪਰਸ ਖੋਹਣ ਦੇ ਵਿੱਚ ਪਾਏ ਗਏ ਡਾਕੂਮੈਂਟਸ ਆਦਿ ਕਈ ਚੀਜ਼ਾਂ ਹੁਣ ਤੱਕ ਬਰਾਮਦ ਕੀਤੀਆਂ ਜਾ ਚੁੱਕੀਆਂ।
ਸਤਿ ਸ਼੍ਰੀ ਅਕਾਲ, PB ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਪਿਛਲੇ ਲੰਮੇ ਸਮੇਂ ਤੋਂ nawanshahr ਔੜ ਰਾਹੋਂ ਦੇ ਏਰੀਏ ਵਿੱਚ ਲੋਕੀ ਜਿਹੜੇ ਲੁੱਟਾਂ ਖੋਹਾਂ ਕਰ ਰਹੇ ਸਨ, ਮਾੜੇ ਅਨਸਰ ਉਹਨਾਂ ਤੋਂ ਤਰਾਹ ਤਰਾਹ ਕੰਬ ਰਹੇ ਸਨ, ਮਾੜੇ ਅਨਸਰਾਂ ਨੇ ਥਰਥੱਲੀ ਮਚਾਈ ਹੋਈ ਸੀ। ਲੇਕਿਨ ਹੁਣ nawanshahr police ਅਤੇ ਰਾਹੋਂ police ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੀ press conference madam D S P Madhavi Sharma ਕੁਝ ਹੀ ਪਲਾਂ ਵਿੱਚ ਕਰਨ ਜਾ ਰਹੇ ਨੇ। ਅਤੇ ਛੇ ਜਾਣੇ ਜਿਹੜੇ police ਵੱਲੋਂ ਗ੍ਰਿਫਤਾਰ ਕੀਤੇ ਗਏ ਆ, ਚਾਰ ਸਿਟੀ police ਵੱਲੋਂ, ਦੋ ਰਾਹੋਂ police ਵੱਲੋਂ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਤੋਂ ਵੱਡੀ ਮਾਤਰਾ ਵਿੱਚ ਚੀਜ਼ਾਂ ਬਰਾਮਦ ਹੋਈਆਂ। ਮੈਂ ਦੱਸ ਦਿੰਦਾ ਕਿ nawanshahr police ਨੇ ਜਿਹੜੇ ਚਾਰ ਮਾੜੇ ਅਨਸਰ ਫੜੇ ਆ, ਉਹਨਾਂ ਕੋਲੋਂ ਮੋਟਰਸਾਈਕਲ ਬੁਲਟ, ਦੋ ਸਪਲੈਂਡਰ, ਇੱਕ ਐਕਟਿਵਾ ਔਰ ਇੱਕ ਪਲਸਰ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ, ਵਾਲੀਆਂ ਵੀ ਬਰਾਮਦ ਹੋਈਆਂ। ਤੇ ਜਿਹੜੇ ਮਾੜੇ ਅਨਸਰ ਰਾਹੋਂ police ਨੇ ਗ੍ਰਿਫਤਾਰ ਕੀਤੇ ਆ, ਉਹਨਾਂ ਕੋਲੋਂ ਰੈਡਮੀ ਫੋਨ ਜਿਹੜਾ ਬਰਾਮਦ ਹੋਇਆ ਤੇ ਇੱਕ ਵਿਅਕਤੀ ਆਲਰੇਡੀ ਜੇਲ੍ਹ ਵਿੱਚ ਆ, ਉਹਦੇ ਬਾਰੇ ਪਤਾ ਲੱਗਾ ਕਿ ਉਹਨੇ ਯੂਰੋ ਜਾਂ ਡਾਲਰ ਕਿਸੇ ਵਿਅਕਤੀ ਕੋਲੋਂ ਖੋਏ ਸਨ, ਤਾਂ ਦਸਤਾਵੇਜ਼ ਵੀ ਕੁਝ ਮਿਲੇ ਹਨ, ਕਿਸੇ ਦੇ ਖੋਏ ਹੋਏ ਦਸਤਾਵੇਜ਼ ਵੀ ਇਹਨਾਂ ਮਾੜੇ ਅਨਸਰਾਂ ਕੋਲ ਮਿਲੇ ਹਨ। ਹੁਣ ਵੱਡੇ ਸਵਾਲ ਇਹ ਆ ਕਿ ਕੀ ਇਹ ਮਾੜੇ ਅਨਸਰ ਜਿਹੜੇ ਛੇ ਸੱਤ ਜਾਣੇ ਹਨ, ਇਹ ਇੱਕੋ ਗਰੋਹ ਨਾਲ ਤਾਲੁਕ ਰੱਖਦੇ ਹਨ? ਕਿ ਸਾਰੀਆਂ ਚੀਜ਼ਾਂ ਇਹਨਾਂ ਨੇ ਖੋਈਆਂ ਸਨ ਕਿ ਕਿਤੋਂ ਚੋਰੀ ਕੀਤੀਆਂ ਸਨ? ਜਿਵੇਂ ਹੁਣ ਮੋਟਰਸਾਈਕਲ ਬਰਾਮਦ ਹੋਇਆ, ਕੀ ਇਹ ਖੋਏ ਗਏ ਸਨ ਜਾਂ ਇਹਨਾਂ ਨੂੰ ਚੋਰੀ ਕੀਤਾ ਸੀ ਵੱਖੋ ਵੱਖ ਸਥਾਨ ਤੋਂ, ਕਿੱਥੋਂ ਚੋਰੀ ਕੀਤਾ ਸੀ ਔਰ ਕਿਹਨਾਂ ਦੇ ਮੋਟਰਸਾਈਕਲ ਹਨ? ਇਹ ਸਾਰੀਆਂ ਗੱਲਾਂ ਦੀ ਜਾਣਕਾਰੀ ਅਸੀਂ press conference ਵਿੱਚ ਆ ਕੇ ਲਵਾਂਗੇ। ਤਾਂ ਇੱਕ ਵਾਰੀ press conference ਦਾ ਸਿੱਧਾ ਰੁਖ ਕਰਦੇ ਹਾਂ।
ਨਗਰ ਡਾਕਟਰ ਮਹਿਤਾਬ ਸਿੰਘ ਆਈ ਪੀ ਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹੇ ਦੇ ਵਿੱਚ ਡੇਲੀ ਚੈਕਿੰਗਸ ਕੀਤੀਆਂ ਜਾ ਰਹੀਆਂ, ਜਿਸ ਦੇ ਤਹਿਤ ਕਈ ਹੋ ਰਹੀਆਂ ਚੋਰੀਆਂ ਤੇ ਸਨੈਚਿੰਗਸ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਇਸੀ ਮੁਹਿੰਮ ਦੇ ਤਹਿਤ ਸਿਟੀ ਤੇ ਰਾਹੋਂ ਥਾਣੇ ਦੀ police ਪਾਰਟੀਆਂ ਨੇ ਕਾਫੀ ਅੱਛਾ ਕੰਮ ਕੀਤਾ ਹੈ ਤੇ ਪਿਛਲੇ ਕੁਝ ਹੀ ਦਿਨਾਂ ਦੇ ਵਿੱਚ ਛੇ ਸਨੈਚਰਸ ਨੂੰ ਐਪਰੀਹੈਂਡ ਕੀਤਾ ਹੈ। ਇਹਨਾਂ ਛੇਆਂ ਸਨੈਚਰਸ ਦੇ ਨਾਲ ਸਾਡੇ ਦੋ ਪੁਰਾਣੇ ਪਰਚੇ ਸਨੈਚਿੰਗਸ ਦੇ ਟਰੇਸ ਹੋਏ ਹੈ ਤੇ ਦੋ ਨਵੀਆਂ ਐਫ ਆਈ ਆਰਸ ਰਜਿਸਟਰ ਕੀਤੀਆਂ ਗਈਆਂ। ਇਹਨਾਂ ਦੇ ਕੋਲੋਂ ਹੁਣ ਤੱਕ ਅ, ਦੋ ਚੋਰੀ ਦੇ ਬਾਈਕ, ਇੱਕ ਸਨੈਚਡ ਹੋਈ ਹੋਈ ਐਕਟਿਵਾ ਤੇ ਇਹਨਾਂ ਦੇ ਵੱਲੋਂ ਵਾਰਦਾਤਾਂ ਵਿੱਚ ਯੂਜ਼ ਕੀਤੇ ਜਾਣ ਵਾਲਾ ਇੱਕ ਬੁਲੇਟ ਮੋਟਰਸਾਈਕਲ ਤੇ ਇੱਕ ਹੋਰ ਏ ਵਨ ਮੋਟਰਸਾਈਕਲ ਬਰਾਮਦ ਹੋਇਆ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਸੋਨੇ ਦੇ ਗਹਿਣੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਹੋਏ ਹਨ ਤੇ ਵਿਦੇਸ਼ੀ ਕਰੰਸੀ, ਲੋਕਾਂ ਦੇ ਪਰਸ ਖੋਹਣ ਦੇ ਵਿੱਚ ਪਾਏ ਗਏ ਡਾਕੂਮੈਂਟਸ ਆਦਿ ਕਈ ਚੀਜ਼ਾਂ ਹੁਣ ਤੱਕ ਬਰਾਮਦ ਕੀਤੀਆਂ ਜਾ ਚੁੱਕੀਆਂ।
ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਅੱਗੇ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਅੱਗੇ ਤਫਤੀਸ਼ ਦੇ ਵਿੱਚ ਹੋਰ ਜੋ ਵੀ ਗੱਲਾਂ ਸਾਹਮਣੇ ਆਉਂਦੀਆਂ, ਉਸ ਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਪਹਿਲੇ ਕਿਤਨੇ ਮਾਮਲੇ ਦਰਜ ਹਨ ਆਪਕੇ?
ਇਹਨਾਂ ਤੇ ਅਲੱਗ-ਅਲੱਗ ਮਾਮਲੇ ਦਰਜ ਹੈ। ਕਿਸੇ ਤੇ ਪਹਿਲੇ ਚਾਰ ਕੇਸਿਸ ਰਜਿਸਟਰਡ ਹੈ, ਕਿਸੇ ਤੇ ਇੱਕ ਵੀ ਹੈਗਾ, ਕਿਸੇ ਤੇ ਤਿੰਨ ਹੈ। ਵਿੱਚੋਂ ਦੋ ਸਨੈਚਰਸ ਅਜਿਹੇ ਹੈ ਜਿਹੜੇ ਰੀਸੈਂਟਲੀ ਪੰਜ ਸਾਲ ਦੀ ਸਜ਼ਾ ਕੱਟ ਕੇ ਜੇਲ੍ਹ ਚੋਂ ਆਏ ਹੈ ਤੇ ਆਂਦੇ ਹੀ ਉਹਨਾਂ ਨੇ ਫਿਰ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ।
ਮੈਡਮ, ਕੀ ਇਹ ਸਾਰੇ ਇੱਕੋ ਗਰੋਹ ਨਾਲ ਤਾਲੁਕ ਰੱਖਦੇ ਕਿ ਵੱਖੋ ਵੱਖ ਗਰੋਹ ਨੇ ਇਹਨਾਂ ਦੇ?
ਇਹਨਾਂ ਦੇ ਵਿੱਚੋਂ ਚਾਰ ਸਨੈਚਰ ਇੱਕੋ ਗਿਰੋਹ ਦੇ ਹੈ ਤੇ ਦੋ ਸਨੈਚਰਸ ਜਿਹੜੇ ਰਾਹੋਂ ਦੇ ਵਿੱਚ ਫੜੇ ਗਏ ਆ, ਉਹ ਵੱਖ ਗਿਰੋਹ ਦੇ ਹੈ।
ਜੀ, ਜਿਹੜੀ ਵਿਦੇਸ਼ੀ ਕਰੰਸੀ ਉਹ ਖੋਈ ਸੀ ਕਿ ਕਿਤੇ ਚੋਰੀ ਕੀਤੀ ਗਈ?
ਖੋਈ ਸੀ ਉਹਨਾਂ ਨੇ।
ਕਿੰਨਾ ਅਹ, ਕਿੰਨਾ ਸੀ ਵਿਦੇਸ਼ੀ ਕਰੰਸੀ?
ਵਿਦੇਸ਼ੀ ਕਰੰਸੀ ਉਹਨਾਂ ਦੇ ਵਿੱਚੋਂ ਵੀਹ ਡਾਲਰਸ ਨਿਕਲੇ ਤੇ ਇਸ ਦੇ ਨਾਲ ਉਹਨਾਂ ਦੇ ਕੋਲੋਂ ਕੁਝ ਇੰਡੀਅਨ ਕਰੰਸੀ, ਉਹਨਾਂ ਦਾ ਫੋਨ ਤੇ ਹੋਰ ਡਾਕੂਮੈਂਟਸ ਵੀ ਬਰਾਮਦ ਹੋਏ।
ਇਹ ਕਿਹੜੇ ਕਿਹੜੇ ਏਰੀਏ 'ਚ ਸ- ਜ਼ਿਆਦਾ ਸਰਗਰਮ ਸੀਗਾ ਇਹ ਲੋਕ?
ਰਾਹੋਂ ਦੇ ਏਰੀਆ ਦੇ ਵਿੱਚ, ਔੜ ਦੇ ਏਰੀਆ ਦੇ ਵਿੱਚ ਤੇ ਆਪਣੇ ਨਵਾਂਸ਼ਹਿਰ ਦੇ ਏਰੀਆ ਦੇ ਵਿੱਚ।
ਮੈਡਮ, ਇਹਨਾਂ ਦੀ ਉਮਰਾਂ ਕਿੰਨੀਆਂ ਨੇ?
ਉਮਰਾਂ ਵੀ ਇਹਨਾਂ ਦੀਆਂ ਵੇਰੀ ਕਰਦੀਆਂ, ਸਾਰੇ ਅਡਲਟਸ ਹੈ ਤੇ ਵੀਹ ਤੋਂ ਲੈ ਕੇ ਇਹਨਾਂ ਦੀ ਪੈਂਤੀ ਸਾਲ ਦੇ ਵਿੱਚ ਉਮਰ ਹੈਗੀ ਹੈ।
ਜੀ, ਅੱਛਾ। ਮੈਮ, ਤੁਸੀਂ ਜ਼ਿਕਰ ਕੀਤਾ ਕਿ ਡਾਕੂਮੈਂਟ ਵੀ ਮਿਲੇ ਆ, ਉਹ ਕਿਹਨਾਂ ਦੇ ਮਿਲੇ? ਬੰਦੇ ਆਇਡੈਂਟੀਫਾਈ ਕਰ ਲਏ ਜੀ ਜਿਨ੍ਹਾਂ ਦੇ ਮਿਲੇ?
ਹਾਂਜੀ, ਉਹ ਆਇਡੈਂਟੀਫਾਈਡ ਹੈ, ਉਹਨਾਂ ਵੱਲੋਂ ਐਫ ਆਈ ਆਰ ਰਜਿਸਟਰ ਕਰਾਈ ਗਈ ਹੈ ਤੇ ਉਸ ਐਫ ਆਈ ਆਰ ਦੇ ਵਿੱਚ ਇਹਨਾਂ ਦੀ ਅਰੈਸਟ ਵੀ ਪਾ ਲਈ ਗਈ।
ਔਰ ਵੀ ਮੈਡਮ ਕੋਈ ਬੰਦੇ ਨੇ ਇਹਦੇ ਨਾਲ ਗਿਰੋਹ ਦੇ ਨਾਲ ਸੰਬੰਧਿਤ?
ਹਾਲੇ ਪੁੱਛਤਾ ਪੁੱਛਤਾਛ ਚੱਲ ਰਹੀ ਹੈ, ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਏਗੀ ਤੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਮੈਡਮ, ਇੱਕ ਜਿਹੜਾ ਰਾਹੁਲ ਹੈ ਹਰਜਿੰਦਰ ਸਿੰਘ, ਇਹਦੇ ਲਿਖਿਆ ਵੀ ਜਨਵਰੀ ਬਾਈ ਦੇ ਵਿੱਚ ਇਹਨੂੰ ਸਜ਼ਾ ਹੋਈ ਹੈ।
ਹਾਂਜੀ।
ਤੇ ਇਹ ਹੁਣ ਜ਼ਮਾਨਤ ਤੇ ਹੈ ਸੀਗਾ?
ਹਾਂਜੀ।
ਜ਼ਮਾਨਤ ਤੋਂ ਆ ਕੇ ਬਾਹਰ ਫੇਰ ਇਹ ਕੰਮ।
ਹਾਂਜੀ, ਫਿਰ ਇਹੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ।
ਤੁਹਾਡੇ ਮਾਲਿਕ ਤੇ ਜਾਏਗਾ?
ਹਾਂਜੀ, ਹੋਰ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਜਾਏਗਾ।